ਪੰਜਾਬ ਫਰਕਤ ਮੁਰਦਾਬਾਤ ਝਕ ਕੇ ਛਾਈ ਕਰਨ ਵਾਲੀ ਸਰਕਾਰ ਮੁਰਦਾਬਾਤ ਝੂਠੇ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਤ ਝੂਠੇ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਤ ਹੜਪੀੜ ਤੋਂ ਜਿਹੜੀ ਰਾਸਮਗਰੀ ਦਿੱਤੀ ਗਈ ਸੀ ਕੋਈ ਸਰਕਾਰ ਵੱਲੋਂ ਸੀ ਤੇ ਕੁਝ ਜਿਹੜੀ ਹੈਗੀ ਆ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਦਿੱਤੀ ਗਈ ਸੀ ਤੇ ਉਹ ਜਿਹੜੀ ਵਗਰੀ ਹੈਗੀ ਆ ਉਸ ਕਿਸੇ ਨੇ ਸ਼ਿਕਾਇਤ ਕੀਤੀ ਸੀਗੀ ਜੀ ਜਿਹੜੀ ਇਹ ਹੈ ਇਲੀਗਲ ਤੌਰ ਦੇ ਉੱਤੇ ਇੱਕ ਰੱਖੀ ਹੈਗੀ ਹੈ ਸੈਲਰ ਦੇ ਵਿੱਚ ਅੱਜ ਜਿਹੜਾ ਨਰਮਲ ਸਿੰਘ ਮਾਂਡਾ ਤੇ ਉਹਨਾਂ ਦੇ ਨਾਲ ਜਿਹੜੇ ਆਪਣੇ ਉਹ ਛੋਟਾ ਵੀਰ ਬਾਲ ਨੇ ਆ ਉਹਨੂੰ ਬਾਲੇ ਜਿਹੜਾ ਗ੍ਰਿਫਤਾਰੀ ਦੇਖੋ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਦੇ ਕਾਦੀਆਂ ਦੇ ਨਮਾਇਦੇ ਦੀ ਇਹ ਬਹੁਤ ਵੱੰਫਾ ਗਈ ਆ ਦੇਖੋ ਇਹ ਤੇ ਉਹਨਾਂ ਨੇ ਜਿਹੜਾ ਨਰਮਲ ਸਿੰਘ ਮਾਂਡੂ ਰੀ ਆਪਣਾ ਹਰ ਪੀੜਤਾ ਦੇ ਵਿੱਚ ਸਮਾਜ ਵੰਡ ਰਹੇ ਸੀ ਤੇ ਇਦਾਂ ਸਾਰੇ ਆਪਾਂ ਇਧਰ ਉਧਰ ਸਾਰੇ ਜਿਹੜਾ ਸੀ ਆ ਭਾਵੇਂ ਐਨਆਰ ਦੇ ਵੀਰ ਸੀ ਭਾਵੇਂ ਇੱਥੇ ਵਾਲੇ ਆ ਸੀ ਸਾਰਿਆਂ ਨੇ ਸਮਾਨ ਦਿੱਤਾ ਸੀ ਤੇ ਉਹਨਾਂ ਨੂੰ ਉਹ ਲੋਕਾਂ ਨੂੰ ਦੇ ਰਹੇ ਜਿਹੜਾ ਦੇ ਰਹੇ ਸੀ ਜਿਹੜੇ ਹੜ ਪੀਟ ਜਿਹੜੇ ਉਹਨਾਂ ਨੂੰ ਦੇ ਰਹੇ ਸੀ ਉਹ ਤੇ ਜਿਹੜੀ ਗ੍ਰਸਤਾ ਨਹੀਂ ਹੋਈ ਏ ਬਿਲਕੁਲ ਜਿਹੜੀ ਬੰਦ ਪਾ ਗਈ ਆ ਜਾਜਪੂਰੀ ਹੋਣ ਤੋਂ ਬਿਨਾਂ ਹੀ ਵੀ ਉਹਨੂੰ ਜਿਹੜਾ ਹੈਗਾ ਇਹਨਾਂ ਨੇ ਉਹ ਸੀਲ ਤੋੜ ਕੇ ਜਿਹੜੀਆਂ ਕੀ ਲਗਾਈਆਂ ਗਈਆਂ ਸੀਗੀਆਂ ਮੌਕੇ ਦੇ ਉੱਪਰ ਉਹਨਾਂ ਨੂੰ ਤੋੜ ਕੇ ਤੇ ਉਹ ਜਿਹੜਾ ਸਮਾਨ ਖਵਦਪੁਰਦ ਕਰ ਦਿੱਤਾ ਜਿਹਦੀ ਵਿੱਚ ਸੈੱਟ ਬਣੀ ਸੀਗੀ ਐਸਡੀਐਮ ਸਾਹਿਬ ਦੇ ਉਹਦੇ ਵਿੱਚ ਆਰਡਰ ਨਾਲ ਉਹ ਸੈੱਟ ਦੀ ਫਿਰ ਰეკਮੈਂਡੇਸ਼ਨ ਦੇ ਉੱਤੇ ਜਿਹੜੀ ਹੈਗੀ ਆ ਰਿਪੋਰਟ ਦੇ ਉੱਤੇ ਇਹ ਜਿਹੜਾ ਕੇਸ ਲਿਸਟ ਹੋਇਆ ਸੀਗਾ ਜਿਹੜਾ ਤੇ ਸਵਾਲਪੁਰ ਖਾਨੇ ਦੇ ਵਿੱਚ ਉਹਦੇ ਵਿੱਚ ਅੱਜ ਜਿਹੜਾ ਹੈਗਾ ਨਿਰਮਲ ਸਿੰਘ ਮੰਡ ਤੇ ਇੱਕ ਜਿਹੜਾ ਸਰਵਜੀਤ ਬੱਲ ਹੈਗਾ ਇਹਨਾਂ ਦੋਨਾਂ ਦੀ ਜਿਹੜੀ ਹੈ ਅਰੈਸਟ ਹੋਈ ਹੈ ਤੇ ਇਹਨਾਂ ਨੂੰ ਅੱਜ ਗ੍ਰফতার ਕਰਕੇ ਤੇ ਪੇਸ਼ ਦਾ ਦਿੱਤਾ ਗਿਆ ਸਾਨੂੰ ਦੱਸਿਆ ਜੀ ਉਹਨਾਂ ਨੇ ਗ੍ਰਿਫਤਾਰ ਕਰਨ ਲੱਗਿਆ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਪਹਿਲਾਂ ਜਾਂ ਆ ਰਾਮ ਨਾ ਚਲੋ ਦੱਸਦੇ ਵੀ ਉਹਨਾਂ ਦੀ ਉਹਦਾ ਜ ਹਿਜਰਾ ਉਹਦਾ ਪਰਚਾ ਹੋਇਆ ਆ ਇਹ ਕੋਈ ਗੁਪਤਕ ਜਿਹੜਾ ਗੁਪਤੀ ਸਾਰਾ ਕੰਮ ਹੋਇਆ ਕੋਈ ਕਿਸੇ ਨੂੰ ਨਾ ਜਥੇਬੰਦੀ ਨੂੰ ਨਾ ਕਿ ਹੋਰ ਨੂੰ ਪਤਾ ਹੀ ਨਹੀਂ ਹੈਗਾ ਇਹ ਸਭ ਕੁਝ ਜਥੇਬੰਦੀਆਂ ਵਾਲੋਂ ਦੱਸਿਆ ਜਾ ਰਿਹਾ ਇਹ ਪੋਲੀਟਿਕਲ ਹੈ ਜਦਕਿ ਇਹ ਪੋਲੀਟਿਕਲ ਕੋਈ ਗੱਲ ਨਹੀਂ ਹੈਗੀ ਆਓ ਜੀ ਬਟ ਇਹ ਜਿਸ ਦਿਨ ਉਸ ਦਿਨ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਵੀ ਹੋਏ ਸੀ ਉਹਨਾਂ ਨੂੰ ਦੱਸ ਦਿੱਤਾ ਸੀਗਾ ਪੀ ਇਹਦੀ ਜਾਂਚ ਹੋਣੀ ਹੈ ਜਾਂਚ ਹੋਣ ਤੱਕ ਜਿਹੜਾ ਇਹਨੂੰ ਖੁਰਦਬਦ ਨਾ ਕੀਤਾ ਜਾਵੇ ਉਸ ਤੋਂ ਪਹਿਲਾਂ ਹੀ ਕਿਉਂਕਿ ਵਿੱਚ ਸਰਕਾਰੀ ਸਮਾਨ ਵੀ ਸੀ ਜੋ ਰਿਪੋਰਟ ਮੁਤਾਬਕ ਹੈਗਾ ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਜਾਂਚ ਤੋਂ ਇਹਨਾਂ ਸਮਾਨ ਖੁਰਦਬਦ ਕਰ ਦਿੱਤਾ ਤੇ ਉਹਦੇ ਜਿਹੜੀ ਹੈਗੀ ਆ ਫਿਰ ਕਮੇਟੀ ਬਣ ਤੇ ਕੇਸ ਸਟੇ ਹੋਇਆ ਔਰ ਬਿਲਕੁਲ ਤਫਾਵੇਦਾਰਤੀ ਹੋਇਆ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਹੈਗਾ ਜੀ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਖਿਲਾਫ ਜੋ ਵੀ ਅਸਰ ਤੱਕੀ ਹੈ ਕਿ ਇਹ 9 ਮਹੀਨੇ ਦੇ ਵਿੱਚ ਜਦੋਂ ਹੜਾ ਆਏ ਸੀਗੇ ਉਹਦੇ ਵਿੱਚ ਕੋਈ ਹੜਪੀੜ ਤੋਂ ਜਿਹੜੀ ਰਾਸਮਗਰੀ ਦਿੱਤੀ ਗਈ ਸੀ ਕੋਈ ਸਰਕਾਰ ਵੱਲੋਂ ਸੀ ਤੇ ਕੁਝ ਜਿਹੜੀ ਹੈਗੀ ਆ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਦਿੱਤੀ ਗਈ ਸੀ ਤੇ ਉਹ ਜਿਹੜੀ ਸਫਗਰੀ ਹੈਗੀ ਆ ਉਸ ਕਿਸੇ ਨੇ ਸ਼ਿਕਾਇਤ ਕੀਤੀ ਸੀ ਕਿ ਜਿਹੜੀ ਇਹ ਹੈ ਇਲੀਗਲ ਤੌਰ ਦੇ ਉੱਤੇ ਇੱਕ ਰੱਖੀ ਹੈਗੀ ਹੈ ਸੈਲਰ ਦੇ ਵਿੱਚ ਦੇਖੋ ਆ ਰੋਡ ਦੇ ਉੱਪਰ ਉਹ ਉਪਰੇ ਵਿੱਚ ਚੈਕਿੰਗ ਕੀਤੀ ਗਈ ਸੀਗੀ ਤਜ਼ੀਦਾ ਸਾਹਿਬ ਲੋ ਤੇ ਜਦੋਂ ਚੈਕਿੰਗ ਬ੍ਰਾਂ ਨ ਤੇ ਉਹਦੇ ਵਿੱਚ ਕਾਫੀ ਜਿਆਦਾ ਸਮਾਨ ਜਿਹੜਾ ਉਹ ਪਾਇਆ ਗਿਆ ਤੇ ਬਟ ਉਹਦੀ ਪ੍ਰੋਪਰ ਚੈਕਿੰਗ ਕਰਨੀ ਸੀਗੀ ਤੇ ਇਸ ਲਈ ਉਹਨਾਂ ਨੇ ਉਹ ਸੀਲ ਬੰਦ ਕਰ ਦਿੱਤਾ ਸੀ ਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਉਸ ਦਿਨ ਨੁਮਾਇੰਦੇ ਆਏ ਸੀ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਜਿਹੜੀ ਜਿਹੜੀ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਆ ਫਿਰ ਦੇਖਿਆ ਜਾਊਗਾ ਕਿ ਇਹ ਸਹੀ ਤਰੀਕੇ ਨਾਲ ਰੱਖਿਆ ਗਿਆ ਜਾਂ ਇਲੀਗਲ ਹੈਗਾ ਉਹ ਬਟ ਇਸ ਗੱਲ ਨੂੰ ਵਿੱਚ ਹੀ ਕੀ ਕੋਈ ਹੈਗਾ ਯਾ ਜਾਂਚਪੁਰੀ ਹੋਣ ਤੋਂ ਬਿਨਾਂ ਹੀ ਵੀ ਉਹਨੂੰ ਜਿਹੜਾ ਹੈਗਾ ਇਹਨਾਂ ਨੇ ਉਹ ਸੀਲ ਤੋੜ ਕੇ ਜਿਹੜੀਆਂ ਕੀ ਲਗਾਈਆਂ ਗਈਆਂ ਸੀਗੀਆਂ ਮੌਕੇ ਦੇ ਉੱਪਰ ਉਹਨਾਂ ਨੂੰ ਤੋੜ ਕੇ ਤੇ ਉਹ ਜਿਹੜਾ ਸਮਾਨ ਖੁਦਪੁਰਦ ਕਰ ਦਿੱਤਾ ਜਿਹਦੀ ਵਿੱਚ ਸੈੱਟ ਬਣੀ ਸੀਗੀ ਐਸਡੀਐਮ ਸਾਹਿਬ ਤੇ ਉਹਦੇ ਵਿੱਚ ਆਰਡਰ ਨਾਲ ਉਹ ਸੈੱਟ ਦੀ ਫਿਰ ਰეკਮੈਂਡੇਸ਼ਨ ਦੇ ਉੱਤੇ ਜਿਹੜੀ ਹੈਗੀ ਆ ਰਿਪੋਰਟ ਦੇ ਉੱਤੇ ਇਹ ਜਿਹੜਾ ਕੇਸ ਨਿਸ਼ਤ ਹੋਇਆ ਸੀਗਾ ਜਿਹੜਾ ਤੇ ਸਵਾਨਪੁਰਖਾਨੇ ਦੇ ਵਿੱਚ ਉਹਦੇ ਵਿੱਚ ਅੱਜ ਜਿਹੜਾ ਹੈਗਾ ਨਿਰਮਲ ਸਿੰਘ ਮੰਡ ਇਹ ਇੱਕ ਜਿਹੜਾ ਸਰਵਜੀਤ ਬੱਲ ਹੈਗਾ ਇਹਨਾਂ ਦੋਵਾਂ ਦੀ ਜਿਹੜੀ ਹੈ ਅਰੈਸਟ ਹੋਈ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰਕੇ ਤੇ ਜਿਹੜਾ ਪੇਸ਼ ਰੱਦ ਕੀਤਾ ਜਾਣਾ ਉਸ ਤੋਂ ਬੰਦੇ ਨੂੰ ਧਰਨਾ ਲਗਾਇਆ ਗਿਆ ਕਿ ਤੁਹਾਨੂੰ ਇਹ ਮੰਗਾ ਚੁੱਕੀ ਉਹ ਜੋ ਵੀ ਇਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਉਦਾਂ ਕੋਈ ਇਹਦੇ ਵਿੱਚ ਸਾਡਾ ਕੋਈ ਮੋਟਿਵ ਨਹੀਂ ਹੈਗਾ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਪੋਲਿਟੀਕਲ ਸਾਡਾ ਕੋਈ ਨਹੀਂ ਹੈ ਜਿਹਦਾ ਕੁਝ ਜਥੇਬੰਦੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਪੋਲਿਟੀਕਲ ਹੈ ਜਦਕਿ ਇਹ ਪੋਲਿਟੀਕਲ ਕੋਈ ਗੱਲ ਨਹੀਂ ਹੈਗੀ ਆਓ ਜੀ ਬਟੇ ਜਿਸ ਦਿਨ ਉਸ ਦਿਨ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਵੀ ਹੋਏ ਸੀ ਉਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਇਹਦੀ ਜਾਂਚ ਹੋਣੀ ਹੈ ਜਾਂਚ ਹੋਣ ਤੱਕ ਜਿਹੜਾ ਇਹਨੂੰ ਖੁਰਦਬਦ ਨਾ ਕੀਤਾ ਜਾਵੇ ਉਸ ਤੋਂ ਪਹਿਲਾਂ ਹੀ ਕਿਉਂਕਿ ਵਿੱਚ ਸਰਕਾਰੀ ਸਮਾਨ ਵੀ ਸੀ ਜੋ ਰਿਪੋਰਟ ਮੁਤਾਬਕ ਹੈਗਾ ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਜਾਂਚ ਤੋਂ ਇਹਨਾਂ ਸਮਾਨ ਖੁਰਦਬਦ ਕਰ ਦਿੱਤਾ ਤੇ ਉਹਦੇ ਜਿਹੜੀ ਹੈਗੀ ਆ ਫਿਰ ਕਮੇਟੀ ਬਣ ਤੇ ਕੇਸਿਸਟ ਹੋਇਆ ਔਰ ਬਿਲਕੁਲ ਤਫਾਵੇਦਾਰਤੀ ਹੋਇਆ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਹੈਗਾ ਜੀ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਖਿਲਾਫ ਜੋ ਵੀ ਅਸਲ ਤੱਕ ਹੋਏ ਕਿੰਨੇ ਜਿਹੜੇ ਨਾਮਜ਼ਦ ਕੀਤੇ ਗਏ ਇਦੇ ਵਿੱਚ ਜੀ ਨਾਮਜਦ ਜਿਹੜੇ ਹੈਗੇ ਆ ਕੁਝ ਤੇ ਬੰਦੇ ਨਾਮਜਦ ਆ ਕੁਝ ਜਿਹੜੇ ਹੈਗੇ ਆ ਨਾਮਲੂਮ ਵੀ ਹੈਗੇ ਆ ਉਹ ਪ੍ਰੋਪਰ ਜਿਹੜੀ ਹੈਰੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਨ੍ਹਾਂ ਦੇ ਖਿਲਾਫ ਹੋਇਆ ਸਰ ਦੇ ਐਕਸ਼ਨ ਹਾਂਜੀ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਆ ਜੋ ਅੱਜ ਗ੍ਰਿਫਤਾਰੀ ਕੀਤੀ ਗਈ ਆ ਅੱਜ ਜਿਹੜਾ ਨਿਰਮਲ ਸਿੰਘ ਉਹ ਮੰਡਾ ਤੇ ਉਹਨਾਂ ਦੇ ਨਾਲ ਜਿਹੜੇ ਆਪਣੇ ਉਹ ਛੋਟਾ ਵੀਰ ਬਾਲਿਆ ਉਹਨੂੰ ਬਾਲੇ ਜਿਹੜਾ ਗ੍ਰਿਫਤਾਰੀ ਦੇਖੋ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਦੇ ਕਾਦੀਆਂ ਦੇ ਨਮਾਇਦੇ ਦੀ ਇਹ ਬਹੁਤ ਮੰਦ ਭਾਗੀ ਆ ਦੇਖੋ ਇਹ ਤੇ ਉਹਨਾਂ ਨੇ ਜਿਹੜਾ ਨਿਰਮਲ ਸਿੰਘ ਮੰਡੂਰੀ ਆਪਣਾ ਹਰ ਪੀਟਸਾ ਦੇ ਵਿੱਚ ਸਮਾਨ ਵੰਡ ਰਹੇ ਸੀ ਤੇ ਇਦਾਂ ਸਾਰੇ ਆਪਾਂ ਇਧਰੋਂ ਉਧਰੋਂ ਸਾਰੇ ਜਿਹੜਾ ਸੀ ਆ ਭਾਵੇਂ ਐਨਆਰ ਦੇ ਵੀਰ ਸੀ ਭਾਵੇਂ ਇੱਥੇ ਆਲੇ ਆ ਸੀ ਸਾਰਿਆਂ ਨੇ ਸਮਾਨ ਦਿੱਤਾ ਸੀ ਤੇ ਉਹਨਾਂ ਨੂੰ ਉਹ ਲੋਕਾਂ ਨੂੰ ਦੇ ਰਹੇ ਜਿਹੜਾ ਦੇ ਰਹੇ ਜਿਹੜੇ ਹਰ ਪੀਟ ਜਿਹੜੇ ਉਹਨਾਂ ਨੂੰ ਦੇ ਰਹੇ ਸੀ ਉਹ ਤੇ ਜਿਹੜੀ ਗ੍ਰਸਤਾ ਨਹੀਂ ਹੋਈ ਏ ਬਿਲਕੁਲ ਜਿਹੜੀ ਬੰਦਪਾ ਗਈ ਆ ਇਦਾਂ ਜਥੇ ਬੰਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਮਨੋਬਲ ਜਿਹੜਾ ਆ ਉਹ ਫਿਰ ਠੀਕ ਨਹੀਂ ਰਹੇਗਾ ਇਸ ਕਰਕੇ ਜਦਾਂ ਨੂੰ ਅਸੀਂ ਉਹ ਤੋਂ ਮਾਲਾ ਸਮਝਦੇ ਅੱਗੇ ਕੀ ਰਣਨੀਤੀ ਜਤ ਬੰਦੀ ਅੱਗੇ ਰਾ ਨੀਤੀ ਦੇਖੋ ਇਹ ਅਸੀਂ ਹੁਣ ਆਪਣੇ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਖਾਦੀਆਂ ਦੇ ਨਾਲ ਉਹਨਾਂ ਦੇ ਜਿਹੜਾ ਆਪਨ ਆਉਲਜੀ ਲਾਵਾਂਗੇ ਉਦੋਂ ਲਿਆ ਕੇ ਜਿਹੜੀ ਫਿਰ ਜਥੇਬੰਦੀ ਜ਼ਿਲ੍ਹੇ ਆਪਣੇ ਜ਼ਿਲ੍ਹੀ ਜਿਹੜੀ ਜ਼ਿਲ੍ਹੇ ਜਥੇਬੰਦੀ ਆ ਉਹਨਾਂ ਸਾਰਾ ਜਿੱਦਾਂ ਮੀਟਿੰਗ ਕਰਕੇ ਤੇ ਅਗਲੀ ਰੂਪਰੇਖਾ ਦੇਵਾਂਗੇ ਇਸ ਬੰਦੇ ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਵੀ ਪੁਲਿਸ ਪ੍ਰਸ਼ਾਸਨ ਨਾਲ ਵੀ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਨਾਲ ਹੋਈ ਉਹ ਕਹਿੰਦੇ ਜੀ ਅਸੀਂ ਤੁਹਾਨੂੰ ਦੱਸਿਆ ਜੀ ਉਹਨਾਂ ਨੇ ਗ੍ਰਿਫਤਾਰ ਕਰਨ ਲੱਗਿਆ ਉਹਨਾਂ ਦੱਸਣਾ ਚਾਹੀਦਾ ਸੀ ਪਹਿਲਾਂ ਜਾਂ ਆ ਰਾਮ ਨਾ ਚਲੋ ਰੱਖਦੇ ਵੀ ਉਹਨਾਂ ਦੀ ਉਹਦਾ ਜਿਹੜਾ ਉਹਦੇ ਪਰਚਾ ਹੋਇਆ ਆ ਇਹ ਕੋਈ ਗੁਪਤਕ ਜਿਹੜਾ ਗੁਪਤੀ ਸਾਰਾ ਕੰਮ ਹੋਇਆ ਕੋਈ ਕਿਸ ਨੂੰ ਨਾ ਜੱਤੇਬੰਦੀ ਨੂੰ ਨਾ ਕਿ ਹੋਰ ਨੂੰ ਪਤਾ ਹੀ ਨਹੀਂ ਹਗਾ ਹੈ